ਮੇਰਾ ਨਾਮ ਗੁਰਿੰਦਰ ਆਲੇ ਆ।
ਗੁਰਿੰਦਰ ਜੀ, ਕਿੱਥੇ ਰਹਿਣ ਵਾਲੇ ਜੀ, ਕਿਹੜੀ ਜਗ੍ਹਾ ਤੇ?
ਨਵਾਂ ਸ਼ਹਿਰ, ਨਵਾਂ ਸ਼ਹਿਰ।
ਹਾਂਜੀ, ਕਿੱਥੇ ਰਹਿਣ ਵਾਲੇ?
ਆਪਣਾ ਨਾਮ ਦੱਸੋ।
ਨਵਾਂ ਸ਼ਹਿਰ ਚਿੰਗੜਾ ਮੇਰਾ ਪਿੰਡ ਆ, ਨਵਾਂ ਸ਼ਹਿਰ ਦੂਜਾ ਆ ਜ਼ਿਲ੍ਹਾ, ਤਹਿਸੀਲ ਬੰਗਾ।
ਕੀ ਹੋਇਆ ਇੱਥੇ, ਤੁਸੀਂ ਇੱਥੇ ਪਹੁੰਚੇ ਜੀ, ਕਿਹੜੀ ਜਗ੍ਹਾ ਤੇ ਆਏ ਹੋ?
Amritsar ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ।
ਹਾਂਜੀ।
ਮੱਥਾ ਟੇਕ ਕੇ ਮੈਂ ਅਤੇ ਮੇਰੇ ਫੈਮਿਲੀ ਅਸੀਂ ਨਿਕਲੇ, ਚਲੋ ਸਾਡੇ ਬੀਬੀਆਂ ਪਿੱਛੇ ਰਹਿ ਗਈਆਂ।
ਜੀ।
ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚੱਲ ਆਪਾਂ ਗਾਂਹ ਚੱਲਦੇ ਹਾਂ, ਵੀ ਉਹਨਾਂ ਨੂੰ ਹੌਲੀ ਹੌਲੀ ਆ ਲੈਂਦੇ। ਰਾਹ 'ਚ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ। ਚੱਲ ਅਸੀਂ ਜਾਂਦੇ ਸੀਗੇ, ਉਹ ਸਾਡੇ ਮੂਹਰੇ ਇੱਦਾਂ ਆ ਗਏ ਲੜਦੇ ਲੜਦੇ। ਮੈਂ ਕਿਹਾ ਭਰਾ ਵੀ ਨਾ ਲੜੋ, ਵੀ ਚੰਗਾ ਨਹੀਂ ਲੱਗਦਾ।
ਆਪਸ ਵਿੱਚ ਲੜਦੇ ਪਏ ਸੀ?
ਆਪਸ 'ਚ ਹੀ ਲੜਦੇ ਸੀਗੇ, ਮੇਰੇ ਨਾਲ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ।
ਜੀ।
ਉਹ ਲੜਦੇ ਪਏ ਸੀ, ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ, ਵੀ ਹੈ ਨਾ ਵੀ ਸਿਆਣੇ ਬਿਆਣੇ ਲੰਘਦੇ ਆ, ਨਾ ਲੜੋ, ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ।
ਹੂੰ ਹੂੰ
ਉਹਨਾਂ 'ਚੋਂ ਇੱਕ ਜਾਣੇ ਨੇ ਗਾਲ ਕੱਢੀ ਮੈਨੂੰ।
ਜੀ।
ਉਹਨੇ ਗਾਲ ਕੱਢੀ, ਉਹਨੇ ਮੇਰੇ ਮਾਰਿਆ, ਫਿਰ ਮੈਂ ਵੀ ਬਰਾਬਰ ਮਾਰਿਆ ਉਹਦੇ।
ਹੂੰ
ਫਿਰ ਪੱਥ ਮੈਨੂੰ ਨਹੀਂ ਪਤਾ ਕੌਣ ਸੀਗੇ।
ਉਹ ਮੁੰਡੇ ਕੌਣ ਸੀ? ਕੈਮਰੇ ਕੁਮਰੇ ਟੰਗੇ ਸੀ?
ਕੈਮਰੇ 'ਚ ਆਏ ਉਹ ਹੋਣਗੇ, ਰੱਬ ਜਾਣੇ ਜੀ, ਠੀਕ ਆ।
ਹਾਂ,
ਜਿੱਥੇ ਤੱਕ ਪਤਾ ਲੱਗਾ ਕੈਮਰੇ ਵਾਲੇ।
ਕੈਮਰੇ 'ਚ ਕਹਿੰਦੇ ਆਏ ਆ ਬੰਦੇ ਕਹਿੰਦੇ।
ਤੁਹਾਡੇ ਨਾਲ ਕਿੰਨੀ ਕੁ ਮਾਰਕੁੱਟ ਕੀਤੀ, ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਨੂੰ?
ਜੇ ਕੋਈ ਹੋਰ ਬੰਦਾ
ਆਹ
ਹਾਂਜੀ, ਇੱਕ ਮਿੰਟ ਤੁਹਾਨੂੰ।
ਹੁੰਦਾ ਮੇਰੇ ਹਿਸਾਬ
ਆ ਆ ਉਂਗਲ ਮੇਰੀ ਟੁੱਟੀ ਓ ਆ, ਇੱਥੇ ਕੜਾ ਕੁੜਾ ਵੱਜਾ, ਪਤਾ ਨਹੀਂ ਕੀ ਮਾਰਿਆ ਉਹਨੇ।
ਹਾਂ ਜੀ।
ਤਾਂ ਸਿਰ ਸਿਰ
ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਪਹੁੰਚੇ ਹਾਂ?
ਉਹ ਮੈਂ ਕਿਹਾ ਜੀ ਗੁਰੂ ਘਰ ਦਾ ਚੀਜ਼ ਇੱਦਾਂ ਦੀ ਆ, ਬੰਦਾ ਮੱਥਾ ਟੇਕ ਕੇ ਨਿਕਲਦਾ, ਹਫ਼ਤਾ ਹਫ਼ਤਾ ਮਹੀਨਾ ਮਹੀਨਾ ਸ਼ਾਂਤ ਰਹਿੰਦਾ ਮਨ।
ਹੂੰ
ਇਹ ਬੰਦੇ ਇੱਥੇ Amritsar ਦੇ ਹੋ ਗਏ, ਇਹ ਕੰਮ ਕਰਦੇ ਆ ਕਸਮ ਨਾਲ।
ਹੂੰ
ਚੱਲ ਹੁਣ ਮੇਰਾ ਕਹਿਣ ਨੂੰ ਦਿਲ ਬਹੁਤ ਕੁਝ ਕਰਦਾ, ਪਰ ਛੱਡੋ।
ਤੁਸੀਂ ਭਾਈ ਮੰਗ ਕੀ ਕਰਨਾ ਕਰਦੇ ਹੋ, ਕੀ ਮੰਗ ਕਰਦੇ ਹੋ?
ਕੀ ਮੰਗ ਹੈ ਤੁਹਾਡੀ?
ਮੰਗ ਮੈਂ ਇਨਸਾਫ ਚਾਹੀਦਾ ਹੈ, ਮੰਗ ਮੈਂ ਇਹੀ ਕਰਦਾ ਆ।
ਹੂੰ ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ।
ਦੋ ਜਣੇ ਸੀ ਕਿ ਬਾਅਦ ਚੋਂ ਹੋਰ ਵੀ ਇਕੱਠੇ ਹੋਏ?
ਸੱਤ ਸੱਤ ਅੱਠ ਜਣੇ ਸੀਗੇ ਭਾਜੀ, ਆ ਸੱਤ ਅੱਠ ਜਣੇ ਸੀਗੇ।
ਬਾਅਦ ਚੋਂ ਇਕੱਠੇ ਹੋਏ ਸਾਰੇ?
ਆ ਬਾਅਦ ਹੀ ਪਤਾ ਨਹੀਂ ਕਿੱਥੋਂ, ਪਹਿਲਾਂ ਦੋ ਜਣੇ ਲੜਦੇ ਸੀਗੇ, ਬਾਅਦ ਹੀ ਪਤਾ ਨਹੀਂ ਰੌਲਾ ਜਿਹਾ ਪਾ ਕੇ ਹਲਾ ਲਾ ਜੀ ਹੋ ਗਈ, ਉੱਥੇ ਆ ਕੇ ਇਕੱਠੇ ਹੋ ਗਏ ਸੱਤ।
ਕਿੰਨੀ ਸ਼ਰਮਨਾਕ ਘਟਨਾ ਸਮਝਦੇ ਹੋ ਜੀ ਗੁਰੂ ਨਗਰੀ ਦੇ ਵਿੱਚ
ਬਹੁਤ ਸ਼ਰਮਨਾਕ
ਕਿੱਦਾਂ ਕਿੱਦਾਂ
ਏਦਾਂ ਦਾ ਵਾਰਦਾਤ ਹੋਣਾ?
ਆ, ਬਹੁਤ ਸ਼ਰਮਨਾਕ ਘਟਨਾ ਆ।
ਸ਼ਰਮਨਾਕ ਭਾਜੀ Amritsar ਲਈ ਗਿਆ, ਕਿਤੇ ਨਵੇਂ ਸ਼ਹਿਰ ਸਾਡੇ ਏਰੀਏ 'ਚ ਆਇਓ, ਤੁਹਾਨੂੰ ਕਹੋਗੇ ਮਹਿਮਾਨ ਆਏ ਆ, ਇੱਜ਼ਤ ਨਾਲ ਬਿਠਾਉਂਗੇ। ਕਿਤੇ ਕਿਰਾਇਆ ਬਿਨਾਂ ਨਾ ਤੁਹਾਡੇ ਬੰਦੇ ਤੋਂ ਗਰੀਬ ਤੋਂ ਹੋਊਗਾ। ਕਿਤੇ ਨਵੇਂ ਸ਼ਹਿਰੀਏ ਨੂੰ, ਦੁਆਬੇ ਵਾਲੇ ਨੂੰ ਚੱਲ ਕਹਿ ਕੇ ਦੇਖ ਲਿਓ, ਬਾਬਾ ਮੇਰੇ ਕੋਲ ਪੈਸਾ ਆਇਆ ਨਹੀਂ ਗਾ ਜੇਬ 'ਚ, ਮੈਂ ਆਪਣੇ ਘਰ ਜਾਣਾ ਆ। ਉਹ ਅਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਤੋਰੂਗੇ ਉਹ ਜੇਬ 'ਚ ਪਾ ਕੇ ਵੀ ਬਾਬਾ ਕਿਹੜੀ ਗੱਲ ਆ, ਤੇਰੇ ਤੋਂ ਪੈਸੇ ਨਹੀਂ, ਮੈਨੂੰ ਦੱਸ।
ਨਵਨੀਤ ਕੌਰ।
ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ?
ਅਸੀਂ ਦੁਆਬਾ ਨਵਾਂ ਸ਼ਹਿਰ।
ਕੀ ਹੋਇਆ ਕੀ ਤੁਹਾਡੇ ਨਾਲ?
ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ, ਅਤੇ ਅਸੀਂ ਆਉਂਦੇ ਪਏ ਸੀਗੇ ਮੱਥਾ ਟੇਕ ਕੇ, ਅਤੇ ਮੇਰੇ ਭਰਾ ਦੇ ਡੈਡੀ ਮੂਹਰੇ ਸੀਗੇ, ਉੱਥੇ ਦੋ ਬੰਦੇ ਲੜਦੇ ਸੀਗੇ ਅਤੇ ਮਤਲਬ ਇਹਦੇ ਅੱਗੇ ਆਏ ਅਤੇ ਇਹਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ, ਅਤੇ ਉਹਨਾਂ ਨੇ ਇਹਨੂੰ ਗਾਲ ਕੱਢੀ, ਫਿਰ ਉਹ ਤੋਂ ਬਾਅਦ ਕੁੱਟ ਮਾਰ
ਜੀ। ਜੀ।
ਇਹਦੀ ਉਂਗਲੀ ਵੀ ਤੋੜਤੀ, ਇਹਦੇ ਸਿਰ ਤੇ ਵੀ ਮਾਰਿਆ।
ਕਰਤੀ, ਉਂਗਲੀ ਵੀ ਤੋੜਤੀ, ਸਿਰ 'ਚ ਵੀ ਗਲੀ ਹੋਈ, ਹੋਰ ਪਤਾ ਨਹੀਂ ਕਿੱਥੇ ਕਿੱਥੇ।
ਕਿਸ ਤਰ੍ਹਾਂ ਮੰਨਦੇ ਆ ਘਟਨਾ ਨੂੰ?
ਬਹੁਤ ਸ਼ਰਮਨਾਕ, ਬਹੁਤ ਸ਼ਰਮਨਾਕ
ਹੂੰ।
ਬਹੁਤ ਜ਼ਿਆਦਾ।
ਘਟਨਾ ਹੈ ਤੇ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਉਂਦਿਆਂ ਨੂੰ।
ਇਨਸ ਕੀ ਮੰਗਦੇ ਇਨਸਾਫ ਦੀ ਮੰਗ?
ਅਸੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀਗੀ, ਬਟ
ਜੀ।
ਉਹ ਸਾਨੂੰ
ਉਹ ਸਰ ਨੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ। ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ। ਉਂਗਲ ਕਰਕੇ ਇੱਦਾਂ ਗੱਲ ਕਰਦੇ ਸੀਗੇ।
ਉਹ ਕਹਿੰਦੇ ਅਸੀਂ ਕਿਹਾ ਉੱਥੇ ਸਾਨੂੰ ਉਹਨਾਂ ਨੇ ਦੱਸਿਆ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ 'ਤੇ ਲੱਗੇ, ਉਹਨਾਂ ਨੇ ਕਿਹਾ ਇੱਕੋ ਹੀ ਕੈਮਰਾ ਉੱਥੇ, ਕੋਈ ਕੈਮਰਾ ਨਹੀਂ।
ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈ ਨਹੀਂ ਉਹਨਾਂ ਨੂੰ ਗੱਲ ਕਰਨ ਦੀ। ਉਹਨਾਂ ਨੇ ਇਹ ਵੀ ਮਨਾ ਕਰਤਾ ਕਿ ਉੱਥੇ ਕੈਮਰਾ ਹੈ ਨਹੀਂ ਜਿੱਥੇ ਫਾਈਟ
ਪਲੀਜ਼ ਸਾਨੂੰ ਇਨਸਾਫ
ਤੇ ਇਹ
ਹੋਈ ਆ।
ਚਾਹੀਦਾ, ਮੇਰਾ ਇੱਕੋ ਹੀ ਇੱਕ ਭਰਾ ਆ।
ਮਾਰਕੀਟ ਵਾਲੇ ਤੁਹਾਡੇ ਨਾਲ ਆਏ ਆ, ਤੁਹਾਡੀ ਸਪੋਰਟ ਤੇ ਆਏ ਸਾਰੇ?
ਹਾਂਜੀ ਭਾਜੀ, ਸਾਰੇ ਜਿਹੜੇ ਦੁਕਾਨ ਵਾਲੇ ਆਏ।
ਹਾਂਜੀ, ਉਹ ਸਾਰੀ ਸਾਡੀ ਸਪੋਰਟ 'ਚ ਆ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਵੀਡੀਓ, ਉੱਥੇ ਕੈਮਰਾ ਹੈਗਾ, ਸਾਰਾ ਕੁਛ ਰਿਕਾਰਡ ਹੋਇਆ ਵਾ।
ਤੇ ਤੁਸੀਂ ਐਸਐਚਓ ਐਸਐਚਓ ਸਾਹਿਬ ਨੂੰ ਮਿਲੇ ਤੁਸੀਂ ਇੱਥੇ?
ਨਹੀਂ, ਅਸੀਂ ਫੋਨ 'ਤੇ ਗੱਲ ਕੀਤੀ ਸੀਗੀ।
ਅਸੀਂ ਉਹਨਾਂ ਨੂੰ ਕਾਲ ਕੀਤੀ, ਉਹ ਆ ਰਹੇ ਆ।
ਚਲੋ ਬਸ ਠੀਕ ਆ।